ਆਓ ਸਾਧ ਸੰਗਤ ਜੀ, ਥੋੜ੍ਹਾ ਸਮਾਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਪਾਂ ਹੋਰ ਲਾਈਏ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਅੱਜ ਵੀ ਆਪ ਜੀ ਨੇ ਬਹੁਤ ਆਨੰਦ ਮਾਣਿਆ ਸਿਮਰਨ ਦੇ ਵਿੱਚ। ਸਾਧ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਦਾ ਭਲਾ ਹੋਇਆ। ਸਾਧ ਸੰਗਤ ਜੀ, ਆਪ ਜੀ ਦੇ ਨਾਲ ਸਾਧ ਸੰਗਤ ਜੀ ਜੋ ਕੌਤਕ ਹੁੰਦੇ ਆ, ਅੱਜ ਆਪ ਜੀ ਨੇ ਸਾਧ ਸੰਗਤ ਜੀ ਅੱਖਾਂ ਦੇ ਸਾਹਮਣੇ ਵੇਖਿਆ। ਗੁਰੂ ਦੇ ਪਿਆਰਿਓ, ਬਾਬਾ ਦੀਪ ਸਿੰਘ ਜੀ ਐਂ ਕਿਰਪਾ ਕਰਦੇ ਆ। ਗੁਰੂ ਦੇ ਪਿਆਰਿਓ, ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਇਹ ਜੋ ਸਾਡੀਆਂ ਭੈਣਾਂ ਸਨ ਸਾਧ ਸੰਗਤ ਜੀ, ਮਾਤਾਵਾਂ ਸਨ, ਕਿੰਨੀਆਂ ਔਖੀਆਂ ਸਨ ਸਾਧ ਸੰਗਤ ਜੀ, ਕਿੰਨੇ ਚਿਰ ਦੀਆਂ ਇਹ ਹਾਜ਼ਰੀਆਂ ਭਰਦੇ ਸੀਗੇ। ਇਹਨਾਂ ਨੇ ਗੁਰੂ ਦੇ ਪਿਆਰਿਓ ਕੋਈ ਜਗ੍ਹਾ ਨਹੀਂ ਛੱਡੀ। ਗੁਰੂ ਦੇ ਪਿਆਰਿਓ, ਜਿੱਥੇ ਜਿੱਥੇ ਇਹਨਾਂ ਨੂੰ ਦੱਸ ਪੈਂਦੀ ਰਹੀ ਸਾਧ ਸੰਗਤ ਜੀ, ਉੱਥੇ ਹੀ ਇਹ ਜਾਂਦੇ ਰਹੇ। ਇਹਨਾਂ ਦੇ ਮੂੰਹੋਂ ਸਾਧ ਸੰਗਤ ਜੀ ਗੱਲ ਸੁਣਦੇ ਹਾਂ ਕਿ ਬਹੁਤ ਸਾਰੇ ਢਾਲੇ ਵੀ ਲਾਏ, ਬੜੇ ਬਾਬਿਆਂ ਕੋਲੇ ਗਏ, ਪਰ ਅੱਜ ਦੇਖੋ ਸਾਧ ਸੰਗਤ ਜੀ ਖੰਡੇ ਵਾਲੇ ਬਾਪੂ ਨੇ ਕਿਵੇਂ ਕਿਰਪਾ ਕਰਤੀ। ਸਾਧ ਸੰਗਤ ਜੀ, ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਅੱਜ ਦੇਖੋ ਸਾਧ ਸੰਗਤ ਜੀ ਖੰਡੇ ਵਾਲੇ ਬਾਪੂ ਨੇ ਕਿਵੇਂ ਕਿਰਪਾ ਕਰਤੀ। ਸਾਧ ਸੰਗਤ ਜੀ, ਕੋਈ ਹੱਥ ਹੌਲਾ ਪਾਇਆ ਨਾ ਸਾਧ ਸੰਗਤ ਜੀ, ਕੋਈ ਲੈਂਚੀ ਨੂੰ ਫੂਕ ਮਾਰੀ ਹੈ, ਕੋਈ ਜਲ ਨੂੰ ਫੂਕ ਮਾਰੀ ਹੈ। ਕਿਉਂਕਿ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ ਕਿ ਪ੍ਰਭੂ ਕਾ ਸਿਮਰਨ ਸਭ ਤੇ ਉੱਚਾ। ਇੱਕ ਤਾਂ ਸਾਧ ਸੰਗਤ ਜੀ ਸਿਮਰਨ ਦੇ ਵਿੱਚ ਸਾਧ ਸੰਗਤ ਜੀ ਬਹੁਤ ਵੱਡੀ ਤਾਕਤ ਆ ਗੁਰੂ ਦੇ ਪਿਆਰਿਓ। ਸਿਮਰਨ ਅਸੀਂ ਕਰਦੇ ਨਹੀਂ, ਪੜ੍ਹੀ ਜਾਂਦੇ ਹਾਂ ਪ੍ਰਭੂ ਕਾ ਸਿਮਰਨ ਸਭ ਤੇ ਉੱਚਾ, ਪ੍ਰਭੂ ਕਾ ਸਿਮਰਨ ਸਭ ਤੇ ਉੱਚਾ, ਪੜ੍ਹੀ ਜਾਂਦੇ ਹਾਂ ਪਰ ਸਿਮਰਨ ਕਰਦੇ ਨਹੀਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਈ ਵਾਰੀ ਸਾਨੂੰ ਸਾਧ ਸੰਗਤ ਜੀ ਕਿ ਲੋਕ ਪੁੱਛ ਲੈਂਦੇ ਆ ਕਿ ਬਾਬਾ ਜੀ ਤੁਹਾਡੇ ਜਿੱਥੇ ਤੁਸੀਂ ਸਿਮ- ਪਾਠ ਕਰਾਉਂਦੇ ਆ ਉੱਥੇ ਬਾਬਾ ਜੀ ਇੰਨੀਆਂ ਸ਼ਕਤੀਆਂ ਕਿਉਂ ਬੋਲਦੀਆਂ, ਉੱਥੇ ਬਾਬਾ ਜੀ ਕੀ ਕਾਰਨ ਹੈ? ਸਾਧ ਸੰਗਤ ਜੀ ਕਾਰਨ ਨਹੀਂ, ਉੱਥੇ ਇਹੀ ਕਾਰਨ ਆ ਸਾਧ ਸੰਗਤ ਜੀ ਕਿ ਅਸੀਂ ਸਿਮਰਨ ਨਹੀਂ ਕਰਾਉਂਦੇ। ਗੁਰੂ ਦੇ ਪਿਆਰਿਓ, ਇਹ ਖਾਲਸਾ ਜੀ ਸਿਮਰਨ ਦੀਆਂ ਗੱਲਾਂ ਹੈ। ਗੁਰੂ ਦੇ ਪਿਆਰਿਓ, ਜਿੱਥੇ ਵੀ ਦਾਸ ਦੇ ਸਾਧ ਸੰਗਤ ਜੀ ਦੀਵਾਨ ਹੁੰਦੇ ਆ, ਕੋਈ ਪ੍ਰੋਗਰਾਮ ਸਮਾਗਮ ਹੁੰਦਾ ਸਾਧ ਸੰਗਤ ਜੀ, ਉੱਥੇ ਸਿਮਰਨ ਅਸੀਂ ਜ਼ਰੂਰ ਕਰਾਉਂਦੇ ਹਾਂ। ਅੱਜ ਅਸੀਂ ਘਰਾਂ ਦੇ ਵਿੱਚ ਸਾਧ ਸੰਗਤ ਜੀ ਪਾਠ ਕਰਾਉਂਦੇ ਹਾਂ, ਚਾਹੇ ਸੁਖਮਨੀ ਸਾਹਿਬ ਦੇ ਕਰਾਉਂਦੇ ਹਾਂ ਗੁਰੂ ਦੇ ਪਿਆਰਿਓ, ਸਿਮਰਨ ਉੱਥੇ ਆਪਾਂ ਕਰਾਉਂਦੇ ਹੀ ਨਹੀਂ ਗੇ। ਸਾਧ ਸੰਗਤ ਜੀ ਸਿਮਰਨ ਪਹਿਲੀ ਗੱਲ ਕਰਾਉਂਦੇ ਨਹੀਂ, ਜੇ ਕਿਤੇ ਕਰਾਉਂਦੇ ਹਾਂ ਤਾਂ ਸਿਮਰਨ ਕਰਾਉਣ ਦਾ ਵੀ ਸਾਧ ਸੰਗਤ ਜੀ ਇਹਦਾ ਵੀ ਕੋਈ ਹਿਸਾਬ ਹੁੰਦਾ। ਇਹ ਸਿੱਧਾ ਹੀ ਨਹੀਂ ਆਪਾਂ ਜਾਂ ਵਾਜੇ ਦੀਆਂ ਸੁਰਾਂ 'ਤੇ ਵਾਹਿਗੁਰੂ ਵਾਹਿਗੁਰੂ ਬੋਲੀ ਜਾਣਾ, ਇਹ ਸਿਮਰਨ ਹੀ ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਆ, ਇਹਨਾਂ ਦਾ ਵੀ ਕੋਈ ਹਿਸਾਬ ਹੁੰਦਾ। ਦੂਸਰੇ ਨੰਬਰ ਦੇ ਉੱਤੇ ਸਾਧ ਸੰਗਤ ਜੀ ਜੋ ਮਹਾਂਪੁਰਖਾਂ ਦੀ ਕਿਰਪਾ ਉਹਨਾਂ ਪਿਆਰਿਆਂ ਦੀ ਨਾਮ ਜਪਣ ਵਾਲੀਆਂ ਰੂਹਾਂ ਦੀ ਕਿਰਪਾ ਹੈ। ਤੀਸਰੇ ਨੰਬਰ ਦੇ ਉੱਤੇ ਸਾਧ ਸੰਗਤ ਜੀ ਜੋ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰਨ, ਖੰਡੇ ਵਾਲੀ ਸਰਕਾਰ ਦੀ ਕਿਰਪਾ ਹੁੰਦੀ ਸਾਧ ਸੰਗਤ ਜੀ, ਉਹ ਵੱਖਰੀ ਹੈ। ਸਾਧ ਸੰਗਤ ਜੀ ਇਹ ਡਿਗਰੀਆਂ ਪ੍ਰਾਪਤ ਹੁੰਦੀਆਂ ਸਾਧ ਸੰਗਤ ਜੀ, ਵੱਖਰੀਆਂ ਵੱਖਰੀਆਂ ਡਿਗਰੀਆਂ, ਕੋਈ ਕਿਸ ਕੰਮ ਦਾ ਮਾਹਰ ਆ ਸਾਧ ਸੰਗਤ ਜੀ, ਕੋਈ ਕਿਸ ਕੰਮ ਦਾ ਮਾਹਰ ਆ ਮਹਾਰਾਜ ਜੀ। ਸਾਧ ਸੰਗਤ ਜੀ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਹਨ ਜਿਹੜੀਆਂ ਮਹਾਂਪੁਰਖਾਂ ਨੇ ਗੁਪਤ ਰੱਖੀਆਂ ਹੁੰਦੀਆਂ ਸਾਧ ਸੰਗਤ ਜੀ, ਜਾਂ ਸ਼ਹੀਦਾਂ ਸਿੰਘਾਂ ਨੇ ਹਾਜ਼ਰੀ ਲਾਈ ਹੁੰਦੀ ਹੈ ਕਿ ਇਹਨਾਂ ਚੀਜ਼ਾਂ ਨੂੰ ਗੁਪਤ ਰੱਖਣਾ, ਉਹ ਕਿਸੇ ਦੇ ਸਾਹਮਣੇ ਸਾਧ ਸੰਗਤ ਜੀ ਅਸੀਂ ਜ਼ਾਹਰ ਨਹੀਂ ਕਰਦੇ ਗੁਰੂ ਦੇ ਪਿਆਰਿਓ। ਸ਼ਹੀਦਾਂ ਸਿੰਘਾਂ ਵੱਲੋਂ ਇਹ ਬਖਸ਼ਿਸ਼ ਹੁੰਦੀ ਹੈ। ਤੋ ਸਾਧ ਸੰਗਤ ਜੀ ਆਓ ਖੰਡੇ ਵਾਲੇ ਦੀਆਂ ਬੇਅੰਤ ਵਡਿਆਈਆਂ ਸਾਧ ਸੰਗਤ ਜੀ। ਅੱਜ ਤਾਂ ਸਾਧ ਸੰਗਤ ਜੀ ਅਸੀਂ ਚੁਪਹਿਰਿਆਂ ਦੀ ਨਿੰਦਿਆ ਕਰੀ ਜਾਂਦੇ ਹਾਂ, ਉੱਥੇ ਜੀ ਪੱਟੜੀਆਂ ਮਲ ਲੈਂਦੇ ਆ, ਉੱਥੇ ਜੀ ਐਂ ਹੁੰਦਾ, ਉੱਥੇ ਐਂ ਹੁੰਦਾ, ਕਿੰਤੂ ਪਰੰਤੂ ਕਰਦੇ ਆ ਸਾਧ ਸੰਗਤ ਜੀ। ਪਰ ਆਹ ਦੇਖੋ ਸਾਧ ਸੰਗਤ ਜੀ, ਤੁਹਾਡੇ ਸਾਹਮਣੇ ਹੀ ਰਿਜ਼ਲਟ ਆਉਂਦਾ, ਤੁਸੀਂ ਆਪਣੀਆਂ ਅੱਖਾਂ ਦੇ ਨਾਲ ਗੁਰੂ ਦੇ ਪਿਆਰਿਓ ਇਹ ਚੀਜ਼ ਨੂੰ ਵੇਖਿਆ, ਧਾਰਨ ਕੀਤਾ ਸਾਧ ਸੰਗਤ ਜੀ ਅੱਖਾਂ ਦੇ ਸਾਹਮਣੇ। ਫਿਰ ਸਾਧ ਸੰਗਤ ਜੀ ਸੰਗਤ ਉਸ ਬਾਬੇ ਦਾ ਕਿਵੇਂ ਪੱਲਾ ਛੱਡ ਦੇਵੇ, ਉਸ ਖੰਡੇ ਵਾਲੇ ਮਾਲਕ ਦਾ ਕਿਵੇਂ ਪੱਲਾ ਛੱਡ ਦੇਵੇ ਸਾਧ ਸੰਗਤ ਜੀ। ਇਸ ਕਰਕੇ ਗੁਰੂ ਦੇ ਪਿਆਰੋ ਜੋ ਨਾਮ ਜਪਣ ਵਾਲੀਆਂ ਰੂਹਾਂ ਗੁਰੂ ਦੇ ਪਿਆਰੋ ਉਹੀ ਇਹ ਚੀਜ਼ਾਂ ਨੂੰ ਦੇਖ ਸਕਦੀਆਂ ਗੁਰੂ ਦੇ ਪਿਆਰਿਓ। ਉਹ ਨਾਮ ਜਪਣ ਵਾਲੀਆਂ ਹੀ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਉਹੀ ਰੂਹਾਂ ਸਾਧ ਸੰਗਤ ਜੀ ਇਹ ਕਮਾਈ ਦੇ ਸਾਧਨ ਜੋ ਕੀਤੇ ਹੁੰਦੇ ਸਾਧ ਸੰਗਤ ਜੀ, ਉਹੀ ਇਹਨਾਂ ਚੀਜ਼ਾਂ ਨੂੰ ਬੁਲਾ ਸਕਦੀਆਂ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਦਾਸ ਨੂੰ ਯਾਦ ਆਇਆ ਜਿਵੇਂ ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲਿਆਂ ਨੇ ਸਾਧ ਸੰਗਤ ਜੀ ਇੱਕ ਵਾਰੀ ਬਾਬਾ ਨੰਦ ਸਿੰਘ ਜੀ ਨੂੰ ਕਿਹਾ ਸੀਗਾ ਕਿ ਬਾਬਾ ਜੀ ਸਿੱਖ ਗੁਰੂ ਦੇ ਵਿੱਚ ਭੇਦ ਕਿਵੇਂ ਹੁੰਦਾ? ਬਾਬਾ ਈਸ਼ਰ ਸਿੰਘ ਜੀ ਨਾਨਕਸਰ ਵਾਲੇ ਸਾਧ ਸੰਗਤ ਜੀ ਉਹਨਾਂ ਨੇ ਕਹਿਣਾ ਕੀਤਾ ਸੀ ਬਾਬਾ ਨੰਦ ਸਿੰਘ ਜੀ ਨੂੰ ਕਿ ਬਾਬਾ ਜੀ ਸਿੱਖ ਗੁਰੂ ਸਾਹਿਬ ਦੇ ਵਿੱਚ ਭੇਦ ਕਿਵੇਂ ਹੁੰਦਾ? ਤੇ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਈਸ਼ਰ ਸੁਬਾਹ ਜਦੋਂ ਅਸੀਂ ਹੁਕਮਨਾਮਾ ਲਵਾਂਗੇ ਨਾ, ਉਦੋਂ ਤੈਨੂੰ ਭੇਦ ਹੋ ਕੇ ਦਿਖਾਵਾਂਗੇ ਵੀ ਕਿਵੇਂ ਹੁੰਦਾ। ਉਦੋਂ ਅਸੀਂ ਤੈਨੂੰ ਭੇਦ ਹੋ ਕੇ ਦਿਖਾਵਾਂਗੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿੱਖ ਗੁਰੂ ਦੇ ਪਿਆਰਿਓ। ਬਾਬਾ ਜੀ ਕਹਿਣ ਲੱਗੇ, ਭਾਈ ਈਸ਼ਰ ਸੁਬਾਹ ਅਸੀਂ ਅੰਮ੍ਰਿਤ ਵੇਲੇ ਜਦੋਂ ਹੁਕਮਨਾਮਾ ਲਵਾਂਗੇ ਉਦੋਂ ਵੇਖ ਲਈਂ ਵੀ ਸਿੱਖ ਗੁਰੂ ਦੇ ਵਿੱਚ ਭੇਦ ਕਿਵੇਂ ਹੁੰਦਾ।
ਜਦੋਂ ਤੈਨੂੰ ਪਤਾ ਲੱਗ ਗਿਆ ਈਸ਼ਰ, ਉਸ ਤੋਂ ਬਾਅਦ ਦੇ ਵਿੱਚ ਘਬਰਾਈ ਨਾ, ਫਿਰ ਤੂੰ ਅਰਦਾਸ ਕਰੀਂ ਜਦੋਂ ਤੈਨੂੰ ਇਸ ਗੱਲ ਦਾ ਪਤਾ ਲੱਗ ਗਿਆ। ਸਾਧ ਸੰਗਤ ਜੀ, ਜਦੋਂ ਬਾਬਾ ਜੀ ਅੰਮ੍ਰਿਤ ਵੇਲੇ ਹੁਕਮਨਾਮਾ ਲੈਣ ਲੱਗੇ, ਬਾਬਾ ਈਸ਼ਰ ਸਿੰਘ ਜੀ ਚੌਰ ਸਾਹਿਬ ਦੀ ਸੇਵਾ ਕਰਨ ਲੱਗੇ ਅਤੇ ਬਾਬਾ ਆਨੰਦ ਸਿੰਘ ਜੀ ਸਾਧ ਸੰਗਤ ਜਦੋਂ ਵਾਕ ਲੈਣ ਲੱਗੇ, ਪਹਿਲਾਂ ਮੰਗਲ ਕੀਤਾ, ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ ਸਾਹੋ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵੈਸਾਹੋ। ਸਾਧ ਸੰਗਤ ਜੀ, ਜਿਵੇਂ ਹੀ ਬਾਬਾ ਜੀ ਨੇ ਕਿਹਾ ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵੈਸਾਹੋ, ਸਾਧ ਸੰਗਤ ਜੀ ਬਾਬਾ ਆਨੰਦ ਸਿੰਘ ਜੀ ਉੱਥੇ ਹੀ ਸਾਧ ਸੰਗਤ ਜੀ ਅਲੋਪ ਹੋ ਗਏ। ਸਾਧ ਸੰਗਤ ਜੀ ਉਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਾਤਸ਼ਾਹੀ ਦੇ ਵਿੱਚ ਭੇਦ ਹੋ ਗਏ। ਸਾਧ ਸੰਗਤ ਜੀ ਦਿਖਾਈ ਨਾ ਦੇਣ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਬਾ ਈਸ਼ਰ ਸਿੰਘ ਜੀ ਨੇ ਸਾਧ ਸੰਗਤ ਜੀ ਹੈਰਾਨੀ ਨਾਲ ਦੇਖਿਆ ਵੀ ਹੁਣ ਤਾਂ ਬਾਬਾ ਜੀ ਹੁਕਮਨਾਮਾ ਲਈ ਜਾਂਦੇ ਸੀਗੇ, ਹੁਣ ਕਿੱਧਰ ਚਲੇ ਗਏ ਮੇਰੀਆਂ ਅੱਖਾਂ ਦੇ ਸਾਹਮਣੇ ਹੀ। ਕਿਉਂ ਸਾਧ ਸੰਗਤ ਜੀ ਉਹਨਾਂ ਨੇ ਹੁਕਮਨਾਮੇ ਦੇ ਵਿੱਚ ਸਾਧ ਸੰਗਤ ਜੀ ਸੁਰਤੀ ਲਾ ਲਈ। ਗੁਰੂ ਦੇ ਪਿਆਰੋ, ਇੱਧਰ ਬਾਬਾ ਸਿੰਘ ਜੀ ਗੁਰੂ ਸਾਹਿਬ ਦੇ ਵਿੱਚ ਭੇਦ ਹੋ ਗਏ ਗੁਰੂ ਦੇ ਪਿਆਰਿਓ। ਅਤੇ ਸਾਧ ਸੰਗਤ ਜੀ ਬਾਬਾ ਜੀ ਇੱਧਰ ਉੱਧਰ ਵੇਖਣ ਵੀ ਹੁਣ ਮੇਰੇ ਸਾਹਮਣੇ ਹੁਕਮਨਾਮਾ ਲੈਂਦੇ ਸੀਗੇ, ਹੁਣ ਕਿੱਧਰ ਗਏ। ਸਾਧ ਸੰਗਤ ਜੀ ਫਿਰ ਅਰਦਾਸ ਕਰਨਾ ਕੀਤੀ। ਸਾਧ ਸੰਗਤ ਜੀ ਯਾਦ ਆਇਆ ਕਿ ਬਾਬਾ ਜੀ ਕਹਿੰਦੇ ਸੀ ਅਰਦਾਸ ਕਰੀਂ। ਜਦੋਂ ਸਾਧ ਸੰਗਤ ਜੀ ਅਰਦਾਸ ਕੀਤੀ ਬਾਬਾ ਈਸ਼ਰ ਸਿੰਘ ਜੀ ਨੇ ਵੀ ਬਾਬਾ ਜੀ ਮੈਨੂੰ ਪਤਾ ਲੱਗ ਗਿਆ ਇਸ ਤਰ੍ਹਾਂ ਕਰਕੇ ਆ, ਤੁਸੀਂ ਸਾਹਮਣੇ ਆਓ ਮੇਰੇ। ਸਾਧ ਸੰਗਤ ਜਿਵੇਂ ਅਰਦਾਸ ਕਰਕੇ ਹਟੇ ਗੁਰੂ ਦੇ ਪਿਆਰਿਓ, ਜਦੋਂ ਥੱਲੇ ਨਮਸਕਾਰ ਕੀਤੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਜਦੋਂ ਬਾਬਾ ਈਸ਼ਰ ਸਿੰਘ ਜੀ ਉੱਪਰ ਨੂੰ ਉੱਠੇ ਸਾਧ ਸੰਗਤ ਜੀ ਅਤੇ ਬਾਬਾ ਆਨੰਦ ਸਿੰਘ ਜੀ ਉਸ ਤਰ੍ਹਾਂ ਹੀ ਸਾਧ ਸੰਗਤ ਜੀ ਗੁਰੂ ਸਾਹਿਬ ਜੀ ਦੀ ਤਾਬਿਆ ਦੇ ਵਿੱਚ ਹੁਕਮਨਾਮੇ ਦੀ ਸਮਾਪਤੀ ਕੀਤੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਏਂ ਭੇਦ ਹੁੰਦੇ ਸਾਧ ਸੰਗਤ ਜੀ, ਇਹ ਨਾਮ ਜਪਣ ਵਾਲਿਆਂ ਦੀਆਂ ਰੂਹਾਂ ਦੀਆਂ ਸਾਧ ਸੰਗਤ ਜੀ ਕਮਾਈਆਂ ਵਾਲਿਆਂ ਦੀਆਂ ਗੱਲਾਂ ਗੁਰੂ ਦੇ ਪਿਆਰਿਓ, ਐਵੇਂ ਨਹੀਂ ਗੁਰੂ ਦੇ ਪਿਆਰਿਓ, ਐਵੇਂ ਨਹੀਂ ਕੇਸਾਂ ਨੂੰ ਸਾਧ ਸੰਗਤ ਜੀ ਕਿੱਲੀ ਨਾਲ ਬੰਨ੍ਹ ਬੰਨ੍ਹ ਕੇ ਸਾਰੀ ਸਾਰੀ ਰਾਤ ਸਾਧ ਸੰਗਤ ਜੀ ਖੜ੍ਹੇ ਰਹਿਣਾ, ਤਪੱਸਿਆ ਕਰਨੀ ਗੁਰੂ ਦੇ ਪਿਆਰਿਓ, ਇਹ ਨਾਮ ਜਪਣ ਵਾਲਿਆਂ ਦੀਆਂ ਗੱਲਾਂ ਹੈ। ਇਸ ਕਰਕੇ ਗੁਰੂ ਦੇ ਪਿਆਰਿਓ ਆਓ ਖੰਡੇ ਵਾਲੇ ਦੀ ਉਹ ਖੁਸ਼ੀ ਲੈਣ ਦੀ ਖਾਤਰ ਸਾਧ ਸੰਗਤ ਜੀ ਆਪ ਬੈਠੇ, ਉਹਨਾਂ ਦੇ ਸੰਬੰਧ ਵਿੱਚ ਸਾਧ ਸੰਗਤ ਜੀ ਜੋ ਸਮਾਗਮ ਰਚਿਆ ਗੁਰੂ ਦੇ ਪਿਆਰਿਓ, ਕਿੰਨੀਆਂ ਵਡਿਆਈਆਂ ਸਾਧ ਸੰਗਤ ਜੀ ਆਪ ਸਰਵਣ ਕਰ ਚੁੱਕੇ ਹੋ ਸਾਧ ਸੰਗਤ ਜੀ, ਕਿੰਨੀਆਂ ਕੁ ਵਡਿਆਈਆਂ ਸਾਧ ਸੰਗਤ ਜੀ ਉਹਨਾਂ ਦੀਆਂ ਦੱਸੀਏ ਅਸੀਂ, ਕਿੰਨੀਆਂ ਕੁ ਵਡਿਆਈਆਂ ਕਰੀਏ ਗੁਰੂ ਦੇ ਪਿਆਰਿਓ। ਉਹ ਖੰਡੇ ਵਾਲੇ ਦੀਆਂ ਸਾਧ ਸੰਗਤ ਜੀ ਵਡਿਆਈਆਂ ਇਸ ਜੀਭਾ ਦੇ ਨਾਲ ਨਹੀਂ ਹੋ ਸਕਦੀਆਂ ਸਾਧ ਸੰਗਤ ਜੀ। ਇੱਕ ਜੀਭ ਦੇ ਨਾਲ ਸਾਧ ਸੰਗਤ ਜੀ ਉਹਨਾਂ ਦੀਆਂ ਵਡਿਆਈਆਂ ਕਰਨੀਆਂ ਸਾਧ ਸੰਗਤ ਜੀ ਕੋਈ ਸੌਖੀ ਗੱਲ ਨਹੀਂ ਸਾਧ ਸੰਗਤ ਜੀ, ਉਹ ਵਡਿਆਈਆਂ ਹੋ ਨਹੀਂ ਸਕਦੀਆਂ ਗੀਆਂ ਗੁਰੂ ਦੇ ਪਿਆਰਿਓ। ਜਿਵੇਂ ਦਾਸ ਨੂੰ ਯਾਦ ਆ ਸਾਧ ਸੰਗਤ ਜੀ, ਉਹ ਸਾਧ ਸੰਗਤ ਜੀ ਜਿਹੜੇ ਅੱਜ ਚੁਪਹਿਰਿਆਂ ਦੀ ਨਿੰਦਿਆ ਕਰੀ ਜਾਂਦੇ ਸਾਧ ਸੰਗਤ ਜੀ, ਚੁਪਹਿਰਿਆਂ ਦੇ ਸਾਧ ਸੰਗਤ ਜੀ ਕਿੰਤੂ ਕਰੀ ਜਾਂਦੇ ਗੁਰੂ ਦੇ ਪਿਆਰਿਓ। ਆਹ ਦੇਖੋ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਉਹ ਖੰਡੇ ਵਾਲਾ ਬਾਪੂ ਦੁਨੀਆ ਝੁਕਾ ਦਿੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਕੱਖਾਂ ਤੋਂ ਸਾਧ ਸੰਗਤ ਜੀ ਲੱਖਾਂ ਦੇ ਬਣਾ ਦਿੰਦਾ, ਲੱਖਾਂ ਤੋਂ ਸਾਧ ਸੰਗਤ ਜੀ। ਜਿਹੜਾ ਸਾਧ ਸੰਗਤ ਜੀ ਡਾਬਰ ਪੈਸਾ ਹੁੰਦਾ, ਡਾਬਰ ਸਿੱਕਾ ਹੁੰਦਾ ਸਾਧ ਸੰਗਤ ਜੀ, ਖੋਟਾ ਸਿੱਕਾ ਸਾਧ ਸੰਗਤ ਜੀ, ਉਹਨੂੰ ਵੀ ਖਰਾ ਕਰਕੇ ਗੁਰੂ ਦੇ ਪਿਆਰਿਓ ਉਹਦੀ ਵੀ ਕੀਮਤ ਪਾਉਣ ਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਵੇਂ ਗੁਰੂ ਦੇ ਪਿਆਰਿਓ ਇੱਕ ਰਕਸ਼ੇ ਵਾਲਾ ਸਾਧ ਸੰਗਤ ਜੀ ਰਕਸ਼ਾ ਵਾਹੁੰਦਾ ਸੀ ਗੁਰੂ ਦੇ ਪਿਆਰਿਓ, ਉਹਦੀ ਘਰ ਦੀ ਸਾਧ ਸੰਗਤ ਜੀ ਥੋੜ੍ਹਾ ਬਹੁਤਾ ਸਾਧ ਸੰਗਤ ਜੀ ਘਰਾਂ ਦੇ ਵਿੱਚ ਕੰਮ ਕਰ ਲੈਣਾ ਗੁਰੂ ਦੇ ਪਿਆਰਿਓ। ਅਤੇ ਸਾਧ ਸੰਗਤ ਜੀ ਉਹਨੇ ਵੀ ਬਾਬਾ ਜੀ ਦੀ ਛੋਹ ਸੁਣੀ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਜਿਨ੍ਹਾਂ ਦੇ ਘਰ ਉਹ ਭੈਣ ਭਾਂਡੇ ਮਾਂਜਦੀ ਸੀ ਗੁਰੂ ਦੇ ਪਿਆਰਿਓ, ਉਹਨਾਂ ਦੇ ਘਰ ਦੇ ਵਿੱਚ ਵੀ ਬਾਬਾ ਦੀਪ ਸਿੰਘ ਜੀ ਦੀਆਂ ਉਹ ਟੇਪਾਂ ਚੱਲਣੀਆਂ, ਕੈਸਟਾਂ ਚੱਲਣੀਆਂ। ਸਾਧ ਸੰਗਤ ਜੀ ਉਹਨਾਂ ਨੇ ਵੀ ਸਾਖੀਆਂ ਸੁਣਾਉਣੀਆਂ ਵੀ ਭੈਣਾਂ ਅਸੀਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਵਿੱਚ ਜਾਂਦੇ ਹਾਂ, ਇਹ ਉਹ ਖੰਡੇ ਵਾਲੇ ਬਾਪੂ ਦੀਆਂ ਝਲਕਾਂ, ਇਹ ਉਹ ਖੰਡੇ ਵਾਲੇ ਦੀਆਂ ਬਾਪੂ ਦੀਆਂ ਝਲਕਾਂ, ਤੁਸੀਂ ਕਿਤੇ ਗਏ ਆ? ਸਾਧ ਸੰਗਤ ਜੀ ਉਹ ਤਾਂ ਵਿਚਾਰੇ ਗਰੀਬ ਬੰਦੇ ਸਾਧ ਸੰਗਤ ਜੀ ਕਦੀ ਕਿੱਥੇ ਚੌਂਕੀ ਭਰ ਲਈ, ਕਿਤੇ ਕਿਤੇ ਚੌਂਕੀ ਭਰ ਲਈ, ਕਿਤੇ ਕਿੱਥੇ ਦੀਵਾ ਜਗਾਤਾ ਗੁਰੂ ਦੇ ਪਿਆਰਿਓ। ਹੁਣ ਸਾਧ ਸੰਗਤ ਜੀ ਉੱਧਰੋਂ ਗੁਰੂ ਦੇ ਪਿਆਰੋ ਰਕਸ਼ਾ ਰਵਾਉਂਦਾ ਸੀਗਾ, ਉਹਦਾ ਵੀ ਸਾਧ ਸੰਗਤ ਜੀ ਕਿਸੇ ਸਵਾਰੀ ਦੇ ਨਾਲ ਗੁਰੂ ਦੇ ਪਿਆਰੋ ਸੰਬੰਧ ਹੋਇਆ। ਉਹ ਸਵਾਰੀ ਚਾਰ ਚੰਗ ਸਾਧ ਸੰਗਤ ਜੀ ਗੱਲਾਂ ਕਰਦੇ ਕਰਦੇ ਕਹਿੰਦੀ, ਭਾਈ ਤੁਹਾਡਾ ਆਪਦਾ ਮਕਾਨ ਹੈਗਾ? ਉਹ ਰਕਸ਼ੇ ਵਾਲਾ ਕਹਿਣ ਲੱਗਾ, ਨਹੀਂ ਵੀਰ ਜੀ ਸਾਡਾ ਆਪਦਾ ਮਕਾਨ ਕੋਈ ਨਹੀਂ ਗਾ। ਅੱਛਾ ਫਿਰ ਤੁਹਾਡਾ ਗੁਜ਼ਾਰਾ ਕਿਵੇਂ ਚੱਲਦਾ? ਬਸ ਇਸੇ ਰਕਸ਼ੇ ਤੋਂ ਹੀ ਗੁਜ਼ਾਰਾ ਚੱਲਦਾ। ਆਹ ਰਕਸ਼ਾ ਵਾਹੁੰਦੇ ਹਾਂ, ਮੇਰੇ ਘਰ ਵਾਲੀ ਲੋਕਾਂ ਦੇ ਘਰ ਭਾਂਡੇ ਮਾਂਜਦੀ ਹੈ। ਅਤੇ ਮਕਾਨ ਮਕਾਨ ਕੋਈ ਨਹੀਂ ਗਾ। ਬੱਚੇ ਬੱਚੇ ਦੋ ਹੈਗੇ ਆ। ਸਾਧ ਸੰਗਤ ਜੀ ਰਕਸ਼ੇ ਵਾਲੇ ਨੇ ਆਪਣੀ ਤਲੀ ਤਕਲੀਫ ਦੱਸੀ। ਉਹ ਵੀਰ ਕਹਿਣ ਲੱਗਾ ਸਾਧ ਸੰਗਤ ਜੀ ਕਿ ਤੁਸੀਂ ਬਾਬਾ ਦੀਪ ਸਿੰਘ ਜੀ ਨੂੰ ਜਾਣਦੇ ਹੋ? ਉਹ ਕਹਿਣ ਲੱਗਾ ਜੀ ਮੈਂ ਮਾੜਾ ਮੋਟਾ ਉਹਨਾਂ ਦਾ ਨਾਂ ਤਾਂ ਜ਼ਰੂਰ ਸੁਣਿਆ ਪਰ ਜਾਣਦੇ ਨਹੀਂ ਗੇ। ਫਿਰ ਸਾਧ ਸੰਗਤ ਜੀ ਉਹਨੇ ਦੱਸਿਆ ਕਿ ਤੁਸੀਂ ਸ੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਜੀ ਦੀ ਨਗਰੀ, ਉੱਥੇ ਸ਼ਹੀਦਾਂ ਦਾ ਗੁਰਦੁਆਰਾ ਹੈ ਬਾਬਾ ਦੀਪ ਸਿੰਘ ਜੀ ਦਾ, ਜਿਹੜੇ ਆਪਣਾ ਸੀਸ ਤਲੀ ਦੇ ਉੱਤੇ ਧਰ ਕੇ ਜੂਝੇ ਸੀਗੇ, ਅਤੇ ਉਹਨਾਂ ਦੇ ਦਰਬਾਰ ਦੇ ਵਿੱਚ ਜਾਓ, ਬੜਾ ਕੁਛ ਦਿੰਦੇ ਨੇ। ਸਾਧ ਸੰਗਤ ਜੀ ਉੱਧਰੋਂ ਘਰ ਵਾਲੀ ਨੇ ਵੀ ਛੋਹ ਸੁਣੀ ਸੀਗੀ। ਹੁਣ ਆਪਸ ਵਿੱਚ ਦੀ ਸਾਧ ਸੰਗਤ ਜੀ ਘਰ ਦੇ ਵਿੱਚ ਗੱਲਾਂ ਕਰਦੇ ਆ, ਕਹਿੰਦੇ ਮੈਨੂੰ ਇੱਕ ਵੀਰ ਜੀ ਮਿਲੇ, ਉਹ ਕਹਿੰਦੇ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਵਿੱਚ ਜਾਓ, ਉੱਥੇ ਜਾਓ ਤੁਹਾਨੂੰ ਰਾਜੇ ਬਣਾ ਦੇਣਗੇ। ਉਹ ਕਹਿੰਦੇ ਜੀ ਗੱਲਾਂ ਤਾਂ ਮੈਂ ਵੀ ਸੁਣਦੀ ਹਾਂ ਜਿਨ੍ਹਾਂ ਦੇ ਘਰ 'ਚ ਮੈਂ ਕੰਮ ਕਰਦੀ ਹਾਂ। ਸਾਧ ਸੰਗਤ ਜੀ ਫਿਰ ਤਿਆਰੀ ਕੀਤੀ ਹੌਲੀ ਹੌਲੀ ਸਾਧ ਸੰਗਤ ਜੀ ਉੱਥੇ ਕਿਰਾਇਆ ਇਕੱਠਾ ਕਰਕੇ ਗੁਰੂ ਦੇ ਪਿਆਰਿਓ ਇਹ ਵੀ ਸਾਧ ਸੰਗਤ ਜੀ ਇੱਧਰ ਮਾਨਸਾ ਜ਼ਿਲ੍ਹੇ ਵਾਲੀ ਗੱਲ ਆ। ਸਾਧ ਸੰਗਤ ਜੀ ਇੱਧਰ ਹੀ ਬੜੇ ਕੌਂਤਕ ਹੁੰਦੇ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਕਿਰਾਇਆ ਇਕੱਠਾ ਕੀਤਾ ਗੁਰੂ ਦੇ ਪਿਆਰਿਓ। ਗਰੀਬ ਪਰਿਵਾਰ ਸੀ ਗੁਰੂ ਦੇ ਪਿਆਰਿਓ। ਦੋਨੇ ਮੀਆਂ ਬੀਬੀ ਗਏ ਸਾਧ ਸੰਗਤ ਜੀ, ਨਾਲ ਬੱਚਿਆਂ ਨੂੰ ਛੋਟਿਆਂ ਛੋਟਿਆਂ ਨੂੰ ਲੈ ਕੇ ਆਪਦਿਆਂ ਨੂੰ ਦੋਵਾਂ ਨੂੰ। ਸਾਧ ਸੰਗਤ ਜੀ ਉੱਥੇ ਗਏ, ਬਹੁਤ ਗਰੀਬੀ ਸੀ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਉੱਥੇ ਦਸ ਗਿਆਰਾਂ ਰੁਪਏ ਦੀ ਦੇਗ ਕਰਵਾਈ ਪਹਿਲਾਂ, ਫਿਰ ਸਾਧ ਸੰਗਤ ਜੀ ਥੋੜ੍ਹਾ ਜਿਹਾ ਕਿੱਲੋ ਸਵਾ ਕਿੱਲੋ ਸਾਧ ਸੰਗਤ ਜੀ ਆਟਾ, ਇੰਨਾ ਕੁ ਸਵਾ ਕਿੱਲੋ ਆਟਾ ਲੈ ਕੇ ਸਾਧ ਸੰਗਤ ਜੀ ਉੱਥੋਂ ਉੱਥੇ ਲੰਗਰ ਦੇ ਵਿੱਚ ਰਾਸ਼ਨ ਪਾਇਆ। ਅਤੇ ਲੰਗਰ ਦੇ ਵਿੱਚ ਹੀ ਸਾਧ ਸੰਗਤ ਜੀ ਇੱਥੇ ਗੋਲਕ ਸੀ ਗੁਰੂ ਦੇ ਪਿਆਰਿਓ, ਉੱਥੇ ਖੜ੍ਹ ਕੇ ਨਮਸਕਾਰ ਕੀਤੀ, ਦਰਬਾਰ ਸਾਹਿਬ ਵੀ ਕੀਤੀ, ਦੇਗ ਵੀ ਕਰਵਾਈ। ਪਰ ਜਿਹੜੀ ਲੰਗਰ ਦੇ ਵਿੱਚ ਸਾਧ ਸੰਗਤ ਜੀ ਗੋਲਕ ਬਣੀ ਆ ਗੁਰੂ ਪਾਤਸ਼ਾਹ ਜੀ ਦੀ, ਬਾਬਾ ਜੀ ਦੀ, ਉੱਥੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਅਸੀਂ ਰਕਸ਼ੇ ਵਾਲੇ ਹਾਂ, ਅਸੀਂ ਮਹਾਰਾਜ ਜੀ ਤੁਹਾਡੀਆਂ ਸੋਭਾ ਬਹੁਤ ਸੁਣੀਆਂ ਮਹਾਰਾਜ ਜੀ, ਕਿ ਸੱਚੇ ਪਾਤਸ਼ਾਹ ਜੀ ਤੁਸੀਂ ਸਾਡੀ ਬਾਂਹ ਫੜ ਸਕਦੇ ਹੋ, ਪਾਤਸ਼ਾਹ ਤੁਸੀਂ ਸਾਡੇ ਵਰਗੇ ਗਰੀਬਾਂ ਦੀ ਬਾਂਹ ਫੜ ਸਕਦੇ ਹੋ ਮਹਾਰਾਜ ਜੀ। ਉੱਥੇ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਦਾ ਉਹ ਰਕਸ਼ੇ ਵਾਲਾ ਵੀਰ, ਨਾਲ ਉਹਦੇ ਘਰ ਵਾਲੀ ਖੜ੍ਹੀ ਹੈ, ਅਰਦਾਸ ਬੇਨਤੀ ਕਰਦਾ, ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਮੇਰੇ ਵਰਗਾ ਨਾ ਭਿਖਾਰੀ ਕੋਈ ਦੁਨੀਆਂ 'ਤੇ, ਤੇਰੇ ਵਰਗਾ ਰਾਜਾ ਕੋਈ ਨਾ, ਮੇਰੇ ਵਰਗਾ ਨਾ ਭਿਖਾਰੀ ਕੋਈ ਦੁਨੀਆਂ 'ਤੇ, ਤੇਰੇ ਵਰਗਾ ਰਾਜਾ ਕੋਈ ਨਾ, ਓਏ ਸਾਡੇ ਵਰਗਾ ਨਾ ਭਿਖਾਰੀ ਕੋਈ ਦੁਨੀਆਂ 'ਤੇ, ਤੇਰੇ ਵਰਗਾ ਰਾਜਾ ਕੋਈ ਨਾ, ਸਾਡੇ ਵਰਗਾ ਨਾ ਭਿਖਾਰੀ ਕੋਈ ਦੁਨੀਆਂ 'ਤੇ, ਤੇਰੇ ਵਰਗਾ ਰਾਜਾ ਕੋਈ ਨਾ। ਆਹ ਅਰਦਾਸ ਬੇਨਤੀ ਕਰਦਾ, ਖੰਡੇ ਵਾਲੇ ਬਾਪੂ ਅਸੀਂ ਸੋਭਾ ਸੁਣੀ ਆ ਤੁਹਾਡੀ, ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ। ਜਿਵੇਂ ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਬੋਲਦੇ ਆ, ਪਾਤਸ਼ਾਹ ਤੁਹਾਡਾ ਦਰ ਬਹੁਤ ਉੱਚਾ ਹੈ, ਉੱਚਾ ਦਰ ਸ਼ਹੀਦਾਂ ਸਿੰਘਾਂ ਦਾ। ਐ ਸ਼ਹੀਦੋ ਸਿੰਘੋ ਬਾਬਾ ਦੀਪ ਸਿੰਘ ਜੀ, ਸੱਚੇ ਪਾਤਸ਼ਾਹ ਕਿਤੇ ਸਾਡੇ 'ਤੇ ਵੀ ਅਮੀਰੀ ਆ ਜਾਊਗੀ, ਸਾਡੇ ਵਰਗੇ ਸੱਚੇ ਪਾਤਸ਼ਾਹ ਤੁਹਾਡਾ ਦਰ 'ਤੇ ਆਉਣਾ ਸੱਚੇ ਪਾਤਸ਼ਾਹ ਜੀ ਤੁਹਾਡੀ ਕਿਰਪਾ ਹੈ, ਸਾਡੇ ਵਰਗੇ ਭਿਖਾਰੀ ਕੋਈ ਨਹੀਂ, ਤੇਰੇ ਵਰਗਾ ਰਾਜਾ ਕੋਈ ਨਹੀਂ ਮਹਾਰਾਜ, ਸਾਡੇ 'ਤੇ ਵੀ ਕਿਰਪਾ ਕਰ ਦਿਓ ਮਹਾਰਾਜ, ਅਸੀਂ ਵੀ ਤੁਹਾਨੂੰ ਸੱਚੇ ਪਾਤਸ਼ਾਹ ਕਿਤੇ ਯਾਦ ਕਰਿਆ ਕਰਾਂਗੇ, ਸੱਚੇ ਪਾਤਸ਼ਾਹ ਜੀ ਬਖਸ਼ਿਸ਼ਾਂ ਕਰੋ। ਗੁਰੂ ਦੇ ਪਿਆਰਿਓ ਅਰਦਾਸ ਬੇਨਤੀ ਕੀਤੀ ਅਤੇ ਸਾਧ ਸੰਗਤ ਜੀ ਉਹ ਪਤਾ ਨਹੀਂ ਕਿਹੜੀ ਭਾਵਨਾ ਦੇ ਨਾਲ ਅਰਦਾਸ ਬੇਨਤੀ ਕੀਤੀ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਉੱਥੋਂ ਅਰਦਾਸ ਬੇਨਤੀ ਕਰਦੇ ਕਰਦੇ ਗੁਰੂ ਦੇ ਪਿਆਰਿਓ ਉੱਥੇ ਹੀ ਸਾਧ ਸੰਗਤ ਜਦੋਂ ਨਮਸਕਾਰ ਕਰਕੇ ਵਾਪਸ ਮੁੜਨ ਲੱਗੇ, ਕੋਈ ਪ੍ਰੇਮੀ ਮਿਲਿਆ, ਕਹਿਣ ਲੱਗਾ ਭਾਈ ਕਿੱਥੋਂ ਆਏ ਆ? ਸਾਰਾ ਸਾਧ ਸੰਗਤ ਜੀ ਆਪਣਾ ਪਿੰਡ ਦਾ ਦੱਸਿਆ ਗੁਰੂ ਦੇ ਪਿਆਰਿਓ।
ਅੱਛਾ, ਕੀ ਕਰਦੇ ਹੁੰਦੇ ਆ ਜੀ? ਰਕਸ਼ਾ ਵਾਹੁੰਦੇ ਹੁੰਦੇ ਆ। ਸਾਧ ਸੰਗਤ ਜੀ, ਉੱਥੇ ਉਹਨੇ ਅਸੀਸ ਦਿੱਤੀ, ਕਹਿੰਦੇ ਕੋਈ ਗੱਲ ਨਹੀਂ, ਹੁਣ ਨਾ ਕਿਹਾ ਜੋ ਵੀ ਅਸੀਂ ਰਕਸ਼ਾ ਵਾਹੁੰਦੇ ਹੁੰਦੇ ਆ, ਜੇ ਖੰਡੇ ਵਾਲੇ ਬਾਪੂ ਦੇ ਦਰਬਾਰ ਦੇ ਵਿੱਚ ਆ ਗਏ, ਉਹ ਰਕਸ਼ਾ ਨਹੀਂ ਤੂੰ ਸਵਾਰ ਕੇ ਵੇਖੀ, ਉਹ ਤੇਰੀਆਂ ਗੱਡੀਆਂ ਹੀ ਹੋਣਗੀਆਂ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕਿਵੇਂ ਚਾਣ ਚੱਕ ਸਾਧ ਸੰਗਤ ਜੀ ਉਹਨਾਂ ਦਾ ਆਉਣਾ ਵਾਪਸ, ਕਿਵੇਂ ਉਹਨਾਂ ਨੂੰ ਮਿਲਣਾ, ਕਿਸ ਤਰ੍ਹਾਂ ਦੇ ਬਚਨ ਹੋਣੇ ਸਾਧ ਸੰਗਤ ਜੀ, ਚਾਣ ਚੱਕ ਹੀ ਗੁਰੂ ਦੇ ਪਿਆਰਿਓ। ਪਰ ਸਾਧ ਸੰਗਤ ਜੀ ਅੱਖਾਂ ਦੇ ਵਿੱਚ ਅੱਥਰੂ ਆ ਗਏ ਗੁਰੂ ਦੇ ਪਿਆਰਿਓ, ਹੰਝੂ ਆ ਗਏ ਕਿ ਅੱਛਾ ਸਾਡੀਆਂ ਗੱਡੀਆਂ, ਅਸੀਂ ਤਾਂ ਕਿਤੇ ਪ੍ਰਸ਼ਾਦਾ ਹੀ ਦੋ ਟਾਈਮ ਦਾ ਕੋਈ ਬਸ ਛਕਣ ਲੱਗ ਜਾਈਏ, ਬਸ ਉਹ ਵੀ ਸਾਨੂੰ ਮਿਲਦਾ ਰਹੇ ਤਾਂ ਅਸੀਂ ਗੱਡੀਆਂ ਹੀ ਸਮਝਾਂਗੇ। ਸਾਡੇ ਕਰਮਾਂ 'ਚ ਕਿੱਥੇ ਗੱਡੀਆਂ, ਅਸੀਂ ਗੱਡੀਆਂ ਦੇ ਔਕਾਤ ਵਿੱਚ ਹਾਂ, ਕੋਈ ਮਕਾਨ ਨਹੀਂ ਸਾਡਾ ਆਪਣਾ। ਗੁਰੂ ਦੇ ਪਿਆਰਿਓ ਫਿਰ ਬਾਬਾ ਜੀ ਨੂੰ ਨਮਸਕਾਰ ਕੀਤੀ। ਗੁਰੂ ਦੇ ਪਿਆਰਿਓ ਵਾਪਸ ਆ ਗਏ। ਸਾਧ ਸੰਗਤ ਜੀ ਕੋਈ ਦੋ ਦਿਨ ਪਏ, ਚਾਰ ਦਿਨ ਪਏ ਗੁਰੂ ਦੇ ਪਿਆਰਿਓ, ਰਕਸ਼ੇ ਵਾਹੁੰਦੇ ਵਾਹੁੰਦੇ ਦੇ ਸਾਧ ਸੰਗਤ ਜੀ ਮਗਰ ਕੋਈ ਸਵਾਰੀ ਇਹੋ ਜਿਹੀ ਬੈਠੀ। ਇੱਕ ਦਿਨ ਕੌਂਤਕ ਆਇਆ ਗੁਰੂ ਦੇ ਪਿਆਰਿਓ, ਉਹ ਕਹਿਣ ਲੱਗਾ ਜੀ ਤੂੰ ਵਾਹਵਾ ਚਿਰ ਦਾ ਭਾਈ ਸਾਹਿਬ ਰਕਸ਼ਾ ਵਾਹੁੰਦਾ, ਮੈਂ ਤੈਨੂੰ ਦੇਖਦਾ ਕਈ ਵਾਰੀ, ਅੱਗੇ ਵੀ ਮੈਂ ਵੇਖਿਆ ਸੁਣਿਆ ਵੀ ਤੇਰੇ ਬਾਰੇ ਇਸ ਤਰ੍ਹਾਂ ਕਰਕੇ ਆ, ਤੇਰਾ ਆਪਦਾ ਮਕਾਨ ਹੈ ਕੋਈ? ਨਹੀਂ ਜੀ, ਆਪਦਾ ਮਕਾਨ ਕੋਈ ਨਹੀਂ। ਰਕਸ਼ਾ ਵਾਹੁੰਦੇ ਨੂੰ ਕਿੰਨਾ ਚਿਰ ਹੋ ਗਿਆ? ਕਹਿੰਦਾ ਬਸ ਜੀ ਰਕਸ਼ਾ ਤਾਂ ਮੈਂ ਪੰਦਰਾਂ ਸੋਲਾਂ ਸਾਲ ਹੋ ਗਏ, ਸਤਾਰਾਂ ਸਾਲ ਰਕਸ਼ਾ ਹੀ ਵਾਹੁੰਦਾ, ਬਸ ਇਸ ਤਰ੍ਹਾਂ ਗੁਜ਼ਾਰਾ ਕਰਦਾ। ਅਤੇ ਗੁਰੂ ਦੇ ਪਿਆਰਿਓ ਉਹਨੇ ਕਹਿਣਾ ਕੀਤਾ ਤੂੰ ਐਂ ਕਰ, ਆਹ ਹੁਣ ਦੂਜੀਆਂ ਗੱਡੀਆਂ ਚੱਲੀਆਂ ਛੋਟੀਆਂ ਛੋਟੀਆਂ ਇਹ ਬੈਟਰੀ ਵਾਲੀਆਂ, ਉਹ ਲੈ ਲਾ। ਸਾਧ ਸੰਗਤ ਜੀ ਉਹਨੇ ਗੁਰੂ ਦੇ ਪਿਆਰਿਓ ਕਹਿਣਾ ਕੀਤਾ ਮਹਾਰਾਜ ਜੀ ਸਾਡਾ ਰੋਟੀ ਦਾ ਕੋਈ ਨਹੀਂ ਨਿਭਦਾ ਗਾ, ਅਸੀਂ ਉਹ ਗੱਡੀਆਂ ਕਿੱਥੇ ਲੈ ਲਈਏ? ਉਹ ਕਹਿੰਦਾ ਤੂੰ ਚਲਾਉਣ ਜਾਣਦਾ? ਕਹਿੰਦੇ ਜੀ ਜਾਣਦਾ। ਗੁਰੂ ਦੇ ਪਿਆਰਿਓ ਉਹ ਕਹਿੰਦਾ ਆ ਜਾ ਫਿਰ ਮੇਰੇ ਘਰ ਤੱਕ ਆ ਜਾ। ਗੁਰੂ ਦੇ ਪਿਆਰਿਓ ਜਦੋਂ ਘਰ ਤੱਕ ਗਿਆ, ਸਾਧ ਸੰਗਤ ਜੀ ਛੋਟੀ ਜਿਹੀ ਕੋਈ ਪੁਰਾਣੀ ਗੱਡੀ ਸੀ, ਜਿਵੇਂ ਵੈਨ ਕਹਿ ਦਿੰਦੇ ਗੁਰੂ ਦੇ ਪਿਆਰਿਓ, ਉਹਦੇ ਘਰ 'ਚ ਖੜ੍ਹੀ। ਕਹਿੰਦਾ ਆਹ ਚੱਕ, ਚਲਾਉਣ ਜਾਣਦਾ ਤਾਂ ਚਲਾ ਫਿਰ ਇਹ 'ਤੇ ਸਵਾਰੀਆਂ ਢੋਇਆ ਕਰ। ਸਾਧ ਸੰਗਤ ਜੀ ਉਹ ਕਹਿੰਦਾ ਨਹੀਂ ਮਹਾਰਾਜ ਜੀ ਮੇਰੇ ਕੋਲ ਇੰਨੇ ਪੈਸੇ ਨਹੀਂ ਕਿ। ਉਹ ਕਹਿੰਦਾ ਪੈਸੇ ਮੰਗੇ ਕਿਹਨੇ ਤੇਰੇ ਕੋਲੋਂ? ਤੇਰੇ ਕੋਲੋਂ ਪੈਸੇ ਮੰਗੇ ਨਹੀਂ ਕਿਸੇ ਨੇ, ਜੇ ਤੇਰੇ ਕੋਲੇ ਪੈਸੇ ਬਣ ਗਏ ਤੂੰ ਹੌਲੀ ਹੌਲੀ ਦੇ ਦੀਂ, ਆਹ ਤੂੰ ਗੱਡੀ ਫੜ। ਸਾਧ ਸੰਗਤ ਜੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਸਾਧ ਸੰਗਤ ਜੀ ਉਹ ਗੱਡੀ ਲੈ ਲਈ, ਨਾਲ ਦੀ ਨਾਲ ਗੁਰੂ ਦੇ ਪਿਆਰਿਓ ਪੈਸੇ ਮੋੜਦਾ ਰਿਹਾ। ਸਾਧ ਸੰਗਤ ਜੀ ਪੈਸੇ ਮੋੜਦਾ ਰਿਹਾ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਕੁਛ ਉਹਨੇ ਵੀ ਛੂਟ ਕਰਤੀ। ਅਖੀਰੀ ਸਾਧ ਸੰਗਤ ਜੀ ਉਹਨੇ ਗੱਡੀ ਗੁਰੂ ਦੇ ਪਿਆਰਿਓ ਸਾਧ ਸੰਗਤ ਜੀ ਉਹਦੇ ਨਾਮ ਕਰ ਦਿੱਤੀ। ਸਾਧ ਸੰਗਤ ਜੀ ਗੱਡੀ ਉਹਦੇ ਨਾਮ ਕਰ ਦਿੱਤੀ। ਗੁਰੂ ਦੇ ਪਿਆਰਿਓ ਕੁਛ ਸਮਾਂ ਪਿਆ ਸਾਧ ਸੰਗਤ ਜੀ ਫਿਰ ਸਵਾਰੀਆਂ ਸਾਧ ਸੰਗਤ ਜੀ ਢੋਂਦਾ ਰਿਹਾ, ਮਿਹਨਤ ਕਰਦਾ ਰਿਹਾ ਗੁਰੂ ਦੇ ਪਿਆਰਿਓ। ਆਸਤਾ ਆਸਤਾ ਕਰਕੇ ਸਾਧ ਸੰਗਤ ਜੀ ਉਹਦੇ ਨਾਲ ਦੀ ਇੱਕ ਸਾਧ ਸੰਗਤ ਜੀ ਉਹਨੇ ਹੋਰ ਚੱਲਦੀ ਗੱਡੀ ਲੈ ਲਈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਇੱਥੋਂ ਤੱਕ ਸਾਧ ਸੰਗਤ ਜੀ ਗੱਲ ਪਹੁੰਚੀ ਗੁਰੂ ਦੇ ਪਿਆਰਿਓ। ਮਾਲਕ ਨੇ ਇਹੋ ਜਿਹੀ ਬਾਂਹ ਫੜੀ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਨੇ ਇਹੋ ਜਿਹੀ ਦੀ ਬਾਂਹ ਫੜੀ ਸਾਧ ਸੰਗਤ ਜੀ। ਕੋਈ ਪਰਿਵਾਰ ਸਾਧ ਸੰਗਤ ਜੀ ਬਾਹਰ ਨੂੰ ਗਿਆ ਸੀ ਗੁਰੂ ਦੇ ਪਿਆਰਿਓ, ਉਹਨੇ ਆਪਣਾ ਮਕਾਨ ਸੰਭਾਲਣ ਵਾਸਤੇ ਦੇ ਦਿੱਤਾ ਗੁਰੂ ਦੇ ਪਿਆਰਿਓ, ਕਿਰਾਇਆਂ ਤੋਂ ਬਚ ਗਏ। ਸਾਧ ਸੰਗਤ ਜੀ ਥੋੜ੍ਹਾ ਸਮਾਂ ਪਿਆ ਤੇ ਬਾਬਾ ਦੀਪ ਸਿੰਘ ਦੇ ਦਰਬਾਰ ਦੇ ਵਿੱਚ ਜਾਣ ਲੱਗੇ। ਸੱਚੇ ਪਾਤਸ਼ਾਹ ਬਾਪੂ ਜੀ ਤੁਸੀਂ ਰਾਜੇ ਹੋ, ਸੱਚੇ ਪਾਤਸ਼ਾਹ ਤੁਸੀਂ ਰਾਜੇ ਬਣਾਉਣ ਵਾਲੇ ਹੋ। ਸਾਧ ਸੰਗਤ ਜੀ ਮੁੱਕਦੀ ਗੱਲ ਸਾਧ ਸੰਗਤ ਜੀ ਐਂਡ ਵਾਲੀ ਇਹ ਕਰੀਏ ਗੁਰੂ ਦੇ ਪਿਆਰਿਓ, ਉਸੇ ਹੀ ਸਾਧ ਸੰਗਤ ਜੀ ਪਰਿਵਾਰ ਨੇ ਗੁਰੂ ਦੇ ਪਿਆਰਿਓ ਦੋ ਗੱਡੀਆਂ ਸਾਧ ਸੰਗਤ ਜੀ ਆਪਣੀਆਂ ਹੋਰ ਬਣਾਈਆਂ, ਚਾਰ ਗੱਡੀਆਂ ਸਾਧ ਸੰਗਤ ਜੀ ਬਣਾ ਕੇ ਉਹਨਾਂ ਗੱਡੀਆਂ ਦੇ ਵਿੱਚੋਂ ਆਪਣਾ ਮਕਾਨ ਬਣਾ ਲਿਆ ਸਾਧ ਸੰਗਤ ਜੀ ਚਾਰ ਕੁ ਮਰਲੇ ਦਾ। ਸਾਧ ਸੰਗਤ ਜੀ ਚਾਰ ਕੁ ਮਰਲੇ ਦਾ ਮਕਾਨ ਬਣਾਇਆ ਗੁਰੂ ਦੇ ਪਿਆਰਿਓ। ਡਰਾਈਵਰ ਰੱਖ ਲਏ, ਫਿਰ ਆਪ ਗੱਡੀ ਚਲਾਇਆ ਕਰੇ। ਸਾਧ ਸੰਗਤ ਜੀ ਫਿਰ ਉਹਨੂੰ ਯਾਦ ਆਇਆ ਕਿ ਵਾਕਿਆ ਵੀ ਖੰਡੇ ਵਾਲਾ ਅਰਦਾਸਾਂ ਸੁਣਦਾ, ਵਾਕਈ ਖੰਡੇ ਵਾਲਾ ਅਰਦਾਸਾਂ ਸੁਣਦਾ। ਸਾਧ ਸੰਗਤ ਜੀ ਇਸ ਤਰ੍ਹਾਂ ਕਰਕੇ ਉਹ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ ਜੀ ਉਹ ਕਿਹਦੀਆਂ ਕਿਹਦੀਆਂ ਨਹੀਂ ਅਰਦਾਸਾਂ ਬੇਨਤੀਆਂ ਸੁਣਦੇ ਗਏ, ਉਹ ਕਿਹਦੀਆਂ ਕਿਹਦੀਆਂ ਨਹੀਂ ਅਰਦਾਸਾਂ ਬੇਨਤੀਆਂ ਸੁਣਦੇ। ਸਾਧ ਸੰਗਤ ਜੀ ਸ਼ਹੀਦ ਸਿੰਘ ਹਾਜ਼ਰ ਨਾਜ਼ਰ ਹੈ, ਸ਼ਹੀਦ ਸਿੰਘ ਹਾਜ਼ਰ ਨਾਜ਼ਰ ਹੈ। ਸਾਧ ਸੰਗਤ ਜੀ ਬੁੱਲ੍ਹਿਆ ਰੱਬ ਤੈਥੋਂ ਵੇਖ ਵੱਖ ਨਹੀਂ, ਓਏ ਬੁੱਲ੍ਹਿਆ ਰੱਬ ਤੈਥੋਂ ਵੱਖ ਨਹੀਂ, ਪਰ ਕੀ ਕਰੀਏ ਤੇਰੀ ਵੇਖਣ ਵਾਲੀ ਅੱਖ ਨਹੀਂ। ਸਾਧ ਸੰਗਤ ਜੀ ਇੱਕ ਭਾਵਨਾ ਸ਼ਰਧਾ ਸਾਧ ਸੰਗਤ ਜੀ, ਮੈਂ ਅੱਗੇ ਸੋਚਦਾ ਹੁੰਦਾ ਸਾਧ ਸੰਗਤ ਜੀ ਕਿ ਇਹੋ ਜਿਹੇ ਗਰੀਬ ਬੰਦੇ ਕਿਹੜੇ ਮੂੰਹ ਦੇ ਨਾਲ ਕਿਹੜੇ ਦਿਲੋਂ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਦੇ ਹੋਣਗੇ ਜੋ ਬਾਬਾ ਦੀਪ ਸਿੰਘ ਜੀ ਸਾਧ ਸੰਗਤ ਜੀ ਉਹਨਾਂ ਦੀ ਅਰਦਾਸ ਬੇਨਤੀ ਕਬੂਲ ਕਰ ਲੈਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਕਿਹੜੇ ਦਿਲ ਦੇ ਨਾਲ ਅਰਦਾਸ ਬੇਨਤੀ ਕਰਦੇ ਹੋਣਗੇ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਤੁਸੀਂ ਡੋਲਣਾ ਨਹੀਂ ਗੁਰੂ ਦੇ ਪਿਆਰਿਓ, ਡੋਲਣਾ ਨਹੀਂ ਗੁਰੂ ਦੇ ਪਿਆਰਿਓ, ਵੱਧ ਤੋਂ ਵੱਧ ਚੜ੍ਹ ਕੇ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ ਤੁਸੀਂ ਗੁਰਬਾਣੀ ਦੇ ਨਾਲ ਜੁੜੋ, ਵੱਧ ਤੋਂ ਵੱਧ ਸਾਧ ਸੰਗਤ ਜੀ ਬਾਣੀ ਪੜ੍ਹਿਆ ਕਰੋ, ਬਾਣੀ ਦਾ ਜਾਪ ਕਰਿਆ ਕਰੋ। ਜਿਹੜੇ ਵੀ ਸਾਧ ਸੰਗਤ ਜੀ ਮੂਲ ਮੰਤਰ ਦਾ ਜਾਪ ਕਰਦੇ ਆ, ਗੁਰਬਾਣੀ ਦੇ ਨਾਲ ਜੁੜਦੇ ਸਾਧ ਸੰਗਤ ਜੀ ਵਾਹਿਗੁਰੂ ਦਾ ਸਿਮਰਨ ਕਰਦੇ ਆ ਗੁਰੂ ਦੇ ਪਿਆਰਿਓ। ਘਰ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਸਾਧ ਸੰਗਤ ਜੀ ਰੋਜ਼ ਸਰਵਣ ਕਰਦੇ ਆ ਜਾਂ ਆਪ ਕਰਦੇ ਆ, ਜਾਂ ਸਾਧ ਸੰਗਤ ਜੀ ਮੋਬਾਇਲ ਦੇ ਉੱਤੇ ਕਿਸੇ ਕੈਸਟ ਲਾ ਕੇ ਕਿਸੇ ਰਾਗੀ ਦੀ ਦੇ ਨਾਲ ਸਾਧ ਸੰਗਤ ਜੀ ਆਵਾਜ਼ ਦੇ ਵਿੱਚ, ਕਿਸੇ ਗ੍ਰੰਥੀ ਦੀ ਆਵਾਜ਼ ਦੇ ਵਿੱਚ ਸੁਖਮਨੀ ਸਾਹਿਬ ਸਾਧ ਸੰਗਤ ਜੀ ਸਰਵਣ ਕਰਦੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਉਹ ਖੰਡੇ ਵਾਲੇ ਬਾਪੂ ਉਹਨਾਂ 'ਤੇ ਹਮੇਸ਼ਾ ਖੁਸ਼ ਰਹਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਗੁਰੂ ਦੇ ਪਿਆਰਿਓ ਸ਼ਹੀਦਾਂ ਸਿੰਘਾਂ ਦਾ ਬਹੁਤ ਸਾਧ ਸੰਗਤ ਜੀ ਸੰਯੋਗ ਹੈ ਗੁਰੂ ਦੇ ਪਿਆਰਿਓ। ਸ਼ਹੀਦ ਸਿੰਘ ਕੀ ਨਹੀਂ ਕਰ ਸਕਦੇ ਸਾਧ ਸੰਗਤ ਜੀ, ਤੁਹਾਡੇ ਅੰਗ ਸੰਗ ਉਹਨਾਂ ਦੇ ਪਹਿਰੇ ਹੁੰਦੇ ਗੁਰੂ ਦੇ ਪਿਆਰਿਓ। ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ ਸਾਧ ਸੰਗਤ ਜੀ ਆਪਾਂ ਨੂੰ ਇਸ ਤਰ੍ਹਾਂ ਹੀ ਉਹ ਉਤਸ਼ਾਹ ਬਖਸ਼ੀ ਰੱਖਣ ਗੁਰੂ ਦੇ ਪਿਆਰਿਓ। ਅਤੇ ਸਾਧ ਸੰਗਤ ਜੀ ਗੁਰਬਾਣੀ ਤੋਂ ਵੱਡਾ ਸਾਧ ਸੰਗਤ ਜੀ ਕੋਈ ਨਹੀਂ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਗੁਰੂ ਦੇ ਪਿਆਰਿਓ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਧ ਸੰਗਤ ਜੀ ਸਾਡਾ ਕੋਈ ਵੀ ਗੁਰੂ ਨਹੀਂ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸੱਚ ਵਖਾਨਾ ਗੁਰੂ ਦੇ ਪਿਆਰਿਓ। ਪਰ ਬਖਸ਼ਿਸ਼ਾਂ ਕਰਦੇ ਨੇ ਪਰਮੇਸ਼ਰ ਦਿੱਤਾ ਬੰਨਾ, ਦੁਖੋ ਰੋਗ ਕਾ ਡੇਰਾ ਭੰਨਾ।
ਸਾਨੂੰ ਇੱਕ ਪਰਮੇਸ਼ਰ ਨੇ ਬੰਨਾ ਦਿੱਤਾ ਗੁਰੂ ਦੇ ਪਿਆਰਿਓ ਕਿ ਆਹ ਭਾਈ ਤੂੰ ਲੜ ਫੜ ਲਾ ਗੁਰੂ ਦੇ ਪਿਆਰਿਓ, ਬਸ ਆਹ ਕੰਨੀ ਫੜ ਲਾ, ਆਹ ਗੁਰੂ ਗ੍ਰੰਥ ਸਾਹਿਬ ਦਾ ਸਾਧ ਸੰਗਤ ਜੀ ਤੂੰ ਪੱਲਾ ਫੜ ਲਾ ਬਸ ਗੁਰੂ ਦੇ ਪਿਆਰਿਓ। ਫਿਰ ਜੋ ਵੀ ਚਿੰਤਾਵਾਂ ਗੁਰੂ ਦੇ ਪਿਆਰਿਓ ਗੁਰੂ ਗੁਰੂ ਨੂੰ ਹੋਣਗੀਆਂ ਸਾਧ ਸੰਗਤ ਜੀ ਗੁਰੂ ਨੂੰ। ਜਿਵੇਂ ਭਗਤ ਧੰਨਾ ਜੀ ਕਹਿੰਦੇ ਆ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨਕੇ ਕਾਜ ਸਵਾਰਤਾ। ਜਿਹੜੇ ਪਾਤਸ਼ਾਹ ਨੂੰ ਗੁਰੂ ਸਾਹਿਬ ਜੀ ਦੀ ਬਾਣੀ ਪੜ੍ਹਦੇ ਆ, ਗੁਰੂ ਸਾਹਿਬ ਜੀ ਨੂੰ ਅਰਾਧਦੇ ਆ, ਤੇ ਗੁਰੂ ਸਾਹਿਬ ਜੀ ਸਾਧ ਸੰਗਤ ਜੀ ਉਹਨਾਂ ਦੇ ਆਪ ਕਾਰਜ ਰਾਸ ਕਰਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਸ ਕਰਕੇ ਗੁਰੂ ਦੇ ਪਿਆਰਿਓ, ਆਓ ਸਾਧ ਸੰਗਤ ਜੀ ਆਪਾਂ ਉਸ ਖੰਡੇ ਵਾਲੇ ਬਾਪੂ ਦਾ ਪਿਆਰ ਸਾਧ ਸੰਗਤ ਜੀ ਪਾਈਏ ਗੁਰੂ ਦੇ ਪਿਆਰਿਓ, ਉਹਨਾਂ ਨੂੰ ਸਾਧ ਸੰਗਤ ਜੀ ਯਾਦ ਕਰੀਏ, ਆਪਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪੱਲਾ ਫੜੀਏ ਗੁਰੂ ਦੇ ਪਿਆਰਿਓ। ਤੋ ਸਾਧ ਸੰਗਤ ਜੀ ਫਿਰ ਸਾਨੂੰ ਸਭ ਕੁਛ ਮਿਲੂਗਾ ਗੁਰੂ ਦੇ ਪਿਆਰਿਓ, ਸਭ ਕੁਛ ਮਿਲੂਗਾ। ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇ ਸੋ ਪਾਵੇ। ਉਸ ਪਰਮਾਤਮਾ ਦੇ ਘਰ ਦੇ ਵਿੱਚ ਕੀ ਨਹੀਂ ਸਾਧ ਸੰਗਤ ਜੀ, ਸਭ ਕੁਛ ਹੈ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਤੋਂ ਧੰਨਵਾਦ ਕਰਦੇ ਸਾਧ ਸੰਗਤ ਜੀ ਇੱਥੋਂ ਦੀਆਂ ਸੰਗਤਾਂ ਦੇ ਸਾਧ ਸੰਗਤ ਜੀ, ਪ੍ਰਬੰਧਕਾਂ ਦੇ ਸਾਧ ਸੰਗਤ ਜੀ, ਗ੍ਰੰਥੀ ਸਿੰਘ ਦੇ ਸਾਹਿਬਾਨ ਦੇ ਮਹਾਰਾਜ ਜੀ, ਔਰ ਸਾਧ ਸੰਗਤ ਜੀ ਧੰਨਵਾਦ ਕਰਦੇ ਖੰਡੇ ਵਾਲੀ ਸੱਚੀ ਸਰਕਾਰ ਦੇ ਸਾਧ ਸੰਗਤ ਜੀ। ਇਸ ਤੋਂ ਇਲਾਵਾ ਸਾਧ ਸੰਗਤ ਜੀ ਧੰਨਵਾਦ ਕੀਤਾ ਜਾਂਦਾ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਨੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਾਧ ਸੰਗਤ ਜੀ ਆਪਣੇ ਚਰਨਾਂ ਦੇ ਵਿੱਚ ਸਾਧ ਸੰਗਤ ਜੀ ਨਿੱਘੀ ਗੋਦ ਵਿੱਚ ਬਿਠਾ ਕੇ ਸਾਧ ਸੰਗਤ ਜੀ ਦਰਗਾਹੀ ਬਚਨਾਂ ਦੁਆਰਾ ਨਿਹਾਲ ਕੀਤਾ ਹੈ। ਸਾਧ ਸੰਗਤ ਜੀ ਇਸ ਤੋਂ ਉਪਰੰਤ ਧੰਨਵਾਦ ਕਰਦੇ ਹਾਂ ਬੀਬੀ ਸਤਵੰਤ ਕੌਰ ਜੀ, ਜਿਨ੍ਹਾਂ ਨੇ ਸਾਧ ਸੰਗਤ ਜੀ ਇਹ ਪ੍ਰੋਗਰਾਮ ਲਿਖਿਆ ਗੁਰੂ ਦੇ ਪਿਆਰਿਓ, ਆਪ ਜੀ ਦੇ ਦਰਸ਼ਨ ਕਰਵਾਏ ਸੰਗਤਾਂ ਦੇ ਸਾਧ ਸੰਗਤ ਜੀ। ਤੋ ਇਹਨਾਂ ਦਾ ਵੀ ਧੰਨਵਾਦ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ ਆਪਾਂ ਉਸ ਖੰਡੇ ਵਾਲੇ ਦਾ ਪੱਲਾ ਫੜੀਏ ਗੁਰੂ ਦੇ ਪਿਆਰਿਓ, ਸ਼ਹੀਦਾਂ ਸਿੰਘਾਂ ਨੂੰ ਯਾਦ ਕਰੀਏ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਆਪਣਾ ਪ੍ਰੀਤਮ ਜਾਣ ਕੇ, ਆਪਣਾ ਪਿਤਾ ਜਾਣ ਕੇ ਸਾਧ ਸੰਗਤ ਜੀ, ਏਕ ਪਿਤਾ ਏਕਸ ਕੇ ਹਮ ਬਾਰਕ। ਸਾਧ ਸੰਗਤ ਜੀ ਉਹਨਾਂ ਦੇ ਲੜ ਲੱਗੀਏ ਗੁਰੂ ਦੇ ਪਿਆਰਿਓ। ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਸਾਧ ਸੰਗਤ ਜੀ ਕਿਸੇ ਦੇਹ ਨੂੰ ਨਹੀਂ ਮੰਨਣਾ, ਕਿਸੇ ਦੇਹੀ ਨੂੰ ਨਹੀਂ ਮੰਨਣਾ ਗੁਰੂ ਦੇ ਪਿਆਰਿਓ, ਕਿਸੇ ਸਰੀਰ ਨੂੰ ਨਹੀਂ ਮੰਨਣਾ, ਸਰੀਰ ਦੀ ਪੂਜਾ ਨਹੀਂ ਕਰਨੀ। ਆਪਾਂ ਸਾਧ ਸੰਗਤ ਜੀ ਸ਼ਬਦ ਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ ਗੁਰੂ ਦੇ ਪਿਆਰਿਓ। ਆਪਾਂ ਜੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਾਂਗੇ ਸਾਧ ਸੰਗਤ ਜੀ, ਧੰਨਵਾਦ ਕਰਾਂਗੇ, ਨਾਮ ਜਪਣ ਵਾਲੀਆਂ ਰੂਹਾਂ ਦਾ ਸਾਧ ਸੰਗਤ ਜੀ ਬਚਨ ਮੰਨਾਂਗੇ ਗੁਰੂ ਦੇ ਪਿਆਰਿਓ, ਫਿਰ ਸਾਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸਾਧ ਸੰਗਤ ਜੀ ਭੁੱਲਾਂ ਚੁੱਕਾਂ ਮਾਫ ਕਰਨੀਆਂ, ਦਾਸ ਲਈ ਵੀ ਸਾਧ ਸੰਗਤ ਜੀ ਅਰਦਾਸ ਬੇਨਤੀ ਕਰਨੀ ਕਿ ਸਾਡੇ ਵੀ ਸਾਧ ਸੰਗਤ ਜੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਨਿਭ ਜਾਵੇ। ਉਹ ਖੰਡੇ ਵਾਲਾ ਬਾਪੂ ਜੀ ਸਾਡੇ 'ਤੇ ਵੀ ਕਿਰਪਾ ਰੱਖੇ, ਗੁਰੂ ਪਾਤਸ਼ਾਹੀ ਬਖਸ਼ਿਸ਼ਾਂ ਕਰਨ, ਸੰਗਤਾਂ ਦਾ ਇਸ ਤਰ੍ਹਾਂ ਹੀ ਮਿਹਰ ਭਰਿਆ ਹੱਥ ਰੱਖੇ ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਨ, ਸੰਗਤ ਜੀ ਕਿਰਪਾ ਕਰਨੀ, ਸੱਚੇ ਪਾਤਸ਼ਾਹ ਆਪ ਜੀ ਦੀਆਂ ਹਰ ਇੱਕ ਕਾਮਨਾ ਪੂਰੀਆਂ ਕਰਨ ਸਾਧ ਸੰਗਤ ਜੀ। ਬੁਲਾਓ ਫਤਿਹ ਸਾਧ ਸੰਗਤ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।